ਇੰਨਾ ਓਹਲਾ ਰਹਿਣ ਨਹੀਂ ਦੇਣਾ, ਇੰਨਾ ਓਹਲਾ ਰਹਿਣ ਨਹੀਂ ਦੇਣਾ।
ਇਹ ਮਸਲਾ ਜੀ ਸਾਡਾ ਪੰਜਾਬ ਪੱਧਰ ਤੇ ਹੈ।
ਜੀ।
FC ਚ ਜੀ ਸਿੱਧਾ ਭੁਗਤਾਨ ਹੁੰਦਾ ਹੈ।
ਜੀ।
FC ਨੇ ਆਪਦੀ ਡਾਇਰੈਕਟ ਪੇਮੈਂਟ ਕਰਤੀ ਹੈ। ਸਾਰੇ ਵਰਕਰ ਨੂੰ, ਜੋ ਵਰਕਰ ਕੰਮ ਕਰਦਾ ਹੈ, ਉਹਨੂੰ ਡਾਇਰੈਕਟ ਪੇਮੈਂਟ ਕੀਤੀ ਜਾਂਦੀ ਹੈ।
ਜੀ।
ਤੇ ਹੁਣ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਪੰਜਾਬ ਵਿੱਚ ਵੀ ਜੋ ਵਰਕਰ ਕੰਮ ਕਰਦਾ ਪੱਲੇਦਾਰੀ ਦਾ, ਉਹਦੀ ਡਾਇਰੈਕਟ ਪੇਮੈਂਟ ਉਹਦੇ ਖਾਤੇ 'ਚ ਪੈਣੀ ਚਾਹੀਦੀ ਹੈ।
ਜੀ।
ਮੇਨ ਮੰਗ ਸਾਡੀ ਇਹ ਹੈ ਜੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਸਹੂਲਤਾਂ ਮਿਲਦੀਆਂ ਨਹੀਂ ਇੱਥੇ ਕੋਈ ਵੀ।
ਜੀ।
ਨਾ ਸਾਡਾ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਸਾਡਾ ਰਹਿਣ ਦਾ ਪ੍ਰਬੰਧ, ਬਹੁਤੀ ਗੱਲ ਕਿ ਬਾਥਰੂਮਾਂ ਦਾ ਪ੍ਰਬੰਧ ਵੀ ਨਹੀਂ ਇੱਥੇ। ਹੋਰ ਤੇ ਬਾਕੀ ਜੇ ਕਿਸੇ ਬੰਦੇ ਦੇ ਸੱਟ ਵੱਜ ਜਾਂਦੀ ਹੈ, ਉਹਦਾ ਕੋਈ ਬੀਮਾ ਪਾਲਿਸੀ ਨਹੀਂ ਕੋਈ ਲਾਗੂ ਕੀਤੀ ਜਾਂਦੀ।
ਜੀ।
ਕੋਈ ਕਿਸੇ ਤਰ੍ਹਾਂ ਦਾ ਪੁੱਛ ਗਿੱਛ ਹੀ ਨਹੀਂ ਜੀ ਸਾਡੀ ਇੱਥੇ। ਇਸ ਲਈ ਅਸੀਂ ਇਹ ਧਰਨਾ ਦਿੱਤਾ ਹੈ।
ਮੇਰੇ ਖਿਆਲ ਪਿਛਲੇ ਸਾਲ ਵੀ ਜਿਹੜੇ ਇਹ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਹੁਣ ਤੱਕ ਸੁਣਵਾਈ ਕਿਉਂ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਉਹਦੇ ਵਿੱਚ ਜੀ ਸਰਕਾਰਾਂ ਪਹਿਲਾਂ ਮੰਨ ਜਾਂਦੀਆਂ ਜੀ, ਜਦੋਂ ਉੱਠ ਧਰਨੇ ਤੋਂ ਉੱਠ ਖੜੀ, ਉਦੋਂ ਬਾਅਦ ਮੁੱਕਰ ਗਈਆਂ ਜੀ।
ਜੀ।
ਤੇ ਅਸੀਂ ਧਰਨਾ ਹੁਣ ਤਾਂ ਜੀ ਦੁਬਾਰਾ ਲਾਇਆ ਜੀ।
ਕਦੋਂ ਤੱਕ ਇਹ ਧਰਨਾ ਪ੍ਰੋਟੈਸਟ ਜਾਰੀ ਰਹੂ?
ਇਹ ਧਰਨਾ ਜਿੰਨਾ ਚਿਰ ਜੀ ਸਾਡੀਆਂ ਮੰਗਾਂ ਪੂਰੀਆਂ ਨਾ ਹੋਣਗੀਆਂ।
ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ, ਤੇ ਇਹਨਾਂ ਦਾ ਕਹਿਣਾ ਕਿ ਉਹ ਕਿਹੜੀਆਂ ਸਹੂਲਤਾਂ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ ਜੀ ਮਜ਼ਦੂਰਾਂ ਨੂੰ?
ਇੱਕ ਤਾਂ ਸਾਡੀ ਜਿਹੜੀ ਡਾਇਰੈਕਟ ਪੇਮੈਂਟ ਹੈ ਜੀ, ਜਿਹੜਾ ਅਸੀਂ ਕੰਮ ਕਰਦੇ ਹਾਂ, ਸਾਡੇ ਤੋਂ ਵਿਚੋਲਾ ਚੱਕਿਆ ਜਾਵੇ, ਠੇਕੇਦਾਰੀ ਸਿਸਟਮ ਖਤਮ ਕਰਕੇ ਸਾਡਾ ਮਜ਼ਦੂਰਾਂ ਦਾ ਜਿਹੜਾ ਭੁਗਤਾਨ ਆ ਉਹ ਸਿੱਧਾ ਮਜ਼ਦੂਰ ਨੂੰ ਖਾਤੇ 'ਚ ਪਾਇਆ ਜਾਵੇ।
ਜੀ। ਜੀ।
FCI ਦੇ ਪੈਟਰਨ ਤੇ ਨੋ ਵਰਕ ਨੋ ਪੇ।
ਜੀ।
ਜਿੰਨਾ ਕੰਮ ਕਰਦੇ ਹਾਂ ਸਾਨੂੰ ਉਨੀ ਪੇਮੈਂਟ ਸਾਡੇ ਖਾਤੇ 'ਚ ਪਾਈ ਜਾਵੇ।
ਜੀ। ਕਿਹੜੀਆਂ ਕਿਹੜੀਆਂ ਯੂਨੀਅਨਾਂ ਸਾਥ ਦੇ ਰਹੀਆਂ ਜੀ ਤੁਹਾਡਾ?
ਇਹ 7 ਜਥੇਬੰਦੀਆਂ ਜੀ ਪੂਰੇ ਪੰਜਾਬ ਲੈਵਲ ਤੇ, ਸੱਤਾਂ ਦੀ ਪੰਜਾਬ ਲੈਵਲ ਤੇ ਹੜਤਾਲ ਆ।
ਜੀ।
ਕੋਈ ਸਪੈਸ਼ਲ ਨਹੀਂ ਭਰ ਰਹੇ, ਕੋਈ ਚੌਲ ਨਹੀਂ ਲੱਗ ਰਿਹਾ ਜੀ, ਕੋਈ ਲੋਡ ਅਨਲੋਡ ਸਾਰਾ ਬੰਦ ਹੈ।
ਕਿੰਨੇ ਸਮੇਂ ਲਈ ਜੀ?
ਇਹ ਅਣਮਿੱਥੇ ਸਮੇਂ ਲਈ ਜੀ।
ਕੋਈ ਮੰਗ ਪੱਤਰ ਦਿੱਤਾ ਹੁਣ ਕਿਸੇ ਸਰਕਾਰੀ ਅਧਿਕਾਰੀ ਨੇ ਅਪਰੋਚ ਕੀਤੀ ਇੱਥੇ ਪਹੁੰਚਣ ਦੀ?
ਦਿੱਤਾ ਜੀ, ਵੈਸੇ ਸਰਕਾਰ ਸਾਨੂੰ ਬੁਲਾ ਵੀ ਲੈਂਦੀ ਆ, ਅੱਜ ਵੀ ਬੁਲਾਇਆ ਤਿੰਨ ਮਿਨਿਸਟਰਾਂ ਨੇ ਤੇ ਪ੍ਰਸ਼ਾਸਨ ਨੇ।
ਜੀ।
ਤੇ ਦੇਖੋ ਕੀ ਸਿੱਟਾ ਨਿਕਲਦਾ ਸ਼ਾਮ ਤੱਕ।
ਜੇਕਰ ਸਿੱਟਾ ਨਹੀਂ ਨਿਕਲਦਾ, ਰੋਸ ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੇਗਾ?
ਇਹ ਅਣਮਿੱਥੇ ਸਮੇਂ ਲਈ ਜਾਰੀ ਰਹੂਗਾ ਜੀ, ਜਿੰਨਾ ਚਿਰ ਸਾਡੀ ਡਿਮਾਂਡ ਪੂਰੀ ਹੁੰਦੀ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਸਾਡੀਆਂ ਇਹੀ ਮੰਗਾਂ ਜੀ।
ਜੀ।
ਸਾਨੂੰ ਸਿੱਧੀ ਪੇਮੈਂਟ ਹੋਣੀ ਚਾਹੀਦੀ ਆ।
ਜੀ।
ਜਿੰਨਾ ਠੇਕੇਦਾਰ ਨੂੰ ਠੇਕਾ ਦਿੰਦੇ ਆ, ਅਸੀਂ ਕਿਹੜਾ ਵੱਧ ਮੰਗਦੇ ਆ, ਉਹ ਸਾਨੂੰ ਦੇ ਦੇਣ।
ਜੀ।
ਜੇ ਮਤਲਬ ਚਾਰ ਪੈਸੇ ਸਾਨੂੰ ਉਹੀ ਲੇਬਰ ਨੂੰ ਬਚਣ ਤੇ ਅਸੀਂ ਆਪਦਾ ਵਧੀਆ ਟਾਈਮ ਪੂਰਾ ਕਰਕੇ। ਬਾਕੀ ਸਹੂਲਤਾਂ ਦਾ ਇੱਥੇ ਕੋਈ ਲਾਈਟ ਦੀ ਸਹੂਲਤ ਨਹੀਂ। ਕੰਮ ਕਰਦੇ ਬੰਦੇ ਨੂੰ ਲਾਈਟ ਨਹੀਂ ਲੱਗ ਜੇ, ਉਹ ਕਿੱਥੇ ਜਾਣਗੇ?
ਜੀ।
ਨਾ ਕੋਈ ਪਾਣੀ ਦਾ ਪ੍ਰਬੰਧ ਆ।